ਅੱਜ ਮਿਤੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਡਿਸਟ੍ਰਿਕਟ ਲੁਧਿਆਣਾ ਰੂਰਲ ਵੱਲੋਂ ਅ, ਜਿਹੜੇ ਸਾਰੇ ਟਰੈਵਲ ਏਜੰਟਸ ਹੈ, ਉਹਨਾਂ ਤੇ ਚੈਕਿੰਗ ਕੀਤੀ ਗਈ। ਅ, ਤਿੰਨੋਂ ਸਬ ਡਿਵੀਜ਼ਨਾਂ ਦੇ ਵਿੱਚ ਹਲਕਾ ਜੀਓਜ਼ ਐਂਡ ਅਦਰ ਜਿਹੜੇ ਸਾਡੇ ਜੀਓਜ਼ ਹੈਗੇ ਨੇ ਹੈੱਡਕੁਆਟਰ ਤੇ, ਉਹਨਾਂ ਦੀ ਸਪੈਸ਼ਲ ਡਿਊਟੀਆਂ ਲਗਾ ਕੇ ਅਸੀਂ ਕਰੀਬ ਜਿਹੜੇ ਪੱਚੀ ਟਰੈਵਲ ਏਜੰਟਸ ਹੈ, ਉਹਨਾਂ ਦੀ ਸ਼ਾਪਸ ਵਗੈਰਾ ਤੇ ਸਾਰੇ ਡਾਕੂਮੈਂਟਸ ਵਗੈਰਾ ਚੈੱਕ ਕੀਤੇ ਹੈ, ਜਿਨ੍ਹਾਂ ਦੇ ਵਿੱਚੋਂ ਜਿਹੜੇ ਅ, ਇਹ ਲਾਇਸੈਂਸ ਹੋਲਡਰ ਹੈ, ਕੁਝ ਦੇ ਲਾਇਸੈਂਸ ਉਹਨਾਂ ਕੋਲ ਸੀਗੇ ਤੇ ਕੁਝ ਜਿਹੜੇ ਸੀਗੇ ਉਹ ਪੈਂਡਿੰਗ ਸੀਗੇ ਫॉर ਰਿਨਿਊਵਲ। ਤੇ ਕ- ਕੋਈ ਵੀ ਇਤਰਾਜ਼ਯੋਗ ਚੀਜ਼ ਤਾਂ ਸਾਹਮਣੇ ਨਹੀਂ ਆਈ, ਬਟ ਫਿਰ ਵੀ ਜਿਹੜਾ ਇਹ ਸਾਰਾ ਆਪਰੇਸ਼ਨ ਹੈਗਾ ਅਗੇਂਸਟ ਜਿਹੜੇ ਇਲੀਗਲ traval agents ਹੈ, ਉਹ ਅੱਗੇ ਵੀ ਅ, ਦ- ਸਾਡੇ ਪੁਲਿਸ ਡਿਸਟ੍ਰਿਕਟ ਲੁਧਿਆਣਾ ਰੂਰਲ ਦੇ ਵਿੱਚ ਕੰਟੀਨਿਊ ਰਹੂਗਾ ਤੇ ਅਸੀਂ ਅਸ਼ੋਰ ਕਰਦੇ ਹਾਂ ਵੀ ਕੋਈ ਵੀ ਜਿਹੜੀ ਇਸ ਤਰ੍ਹਾਂ ਦੀ ਇਲੀਗਲ ਕੰਮ ਕਰ ਰਿਹਾ ਹੈਗਾ, ਉਹਨੂੰ ਅ, ਇੱਥੇ ਅਸੀਂ ਪੂਰੀ ਨਕੇਲ ਕਸਾਂਗੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਵੀ ਲਵਾਂਗੇ। Thank you.
Tarn Taran police ਵੱਲੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਉਹਨਾਂ ਟਰੈਵਲ ਏਜੰਟਸ ਨੂੰ ਜਿਹੜੇ ਕਿ ਬਿਨਾਂ ਲਾਇਸੈਂਸ ਤੋਂ ਠੱਗੀ ਠੋਰੀ ਮਾਰਦੇ ਪਏ ਨੇ, ਜਿਹੜੇ ਅ, ਸਿੱਧੇ ਸਾਦੇ ਨੌਜਵਾਨ ਨੇ, ਉਹਨਾਂ ਕੋਲੋਂ ਲੱਖਾਂ ਰੁਪਈਆ ਠੱਗ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਅ, ਦੇ ਇਵਜ਼ ਦੇ ਵਿੱਚ ਉਹਨਾਂ ਨਾਲ ਠੱਗੀ ਮਾਰ ਰਹੇ ਨੇ ਔਰ ਜ਼ਿਆਦਾ ਬਹੁਤ ਜ਼ਿਆਦਾ ਲੁੱਟ ਮਚਾਈ ਹੈ ਇਹਨਾਂ ਨੇ। ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹੈਗੇ ਹਾਂ। ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਵੱਲੋਂ ਪੰਜ ਐਫ ਆਈ ਆਰ ਦਰਜ ਹੋਈਆਂ ਨੇ ਟਰੈਵਲ ਏਜੰਟਸ ਦੇ ਖਿਲਾਫ, ਜਿਨ੍ਹਾਂ ਨੂੰ ਕਿ ਅਸੀਂ ਤਫਤੀਸ਼ ਦੌਰਾਨ ਅਸੀਂ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਵੀ ਪਹੁੰਚ ਗਏ ਹਾਂ। ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਸਲਾਖਾਂ ਦੇ ਪਿੱਛੇ ਦੇਵਾਂਗੇ। ਤਾਂ ਇਸ ਪ੍ਰੈਸ ਕਾਨਫਰੰਸ ਰਾਹੀਂ ਇਹੀ ਮੈਸੇਜ ਹੈ ਕਿ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ, ਭੋਲੇ ਭਾਲੇ ਨੌਜਵਾਨਾਂ ਨੂੰ ਬਾਹਰ ਦੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਯੂ ਐਸ ਭੇਜ ਦਾਂਗੇ, ਇੰਗਲੈਂਡ ਭੇਜ ਦਾਂਗੇ, ਔਰ ਉਸ ਨਾਮ ਤੇ ਲੱਖਾਂ ਦੀਆਂ ਠੱਗੀਆਂ ਮਾਰ ਰਹੇ ਨੇ, ਵੀ ਇਸ ਕੰਮ ਤੋਂ ਹਟ ਜਾਣ ਔਰ ਇਹ ਨੌਜਵਾਨ ਪੀੜ੍ਹੀ ਨੂੰ, ਕਿਸੇ ਨੂੰ, ਭੋਲੇ ਭਾਲੇ ਲੋਕਾਂ ਨੂੰ ਇਹ ਗੁੰਮਰਾਹ।
ਸਾਡੇ ਜ਼ਿਲ੍ਹੇ ਦੇ ਐਸਐਸਪੀ ਮੈਡਮ ਅਵਨੀਤ ਕੌਂਡਲ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੀ immigration ਸੈਂਟਰਾਂ ਦੀ ਚੈਕਿੰਗ ਦੇ ਸੰਬੰਧ ਦੇ ਵਿੱਚ ਅੱਜ ਸਾਡੇ ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ। ਅਹ ਸਾਡੇ ਅਹ ਪੂਰੇ ਜ਼ਿਲ੍ਹੇ ਦੇ ਵਿੱਚ ਕਰੀਬ ਸਾਢੇ ਤਿੰਨ ਸੌ ਦੇ ਕਰੀਬ ਜਿਹੜੇ immigration ਸੈਂਟਰ ਹੈ, ਜਿਸ ਦੇ ਸੰਬੰਧ ਦੇ ਵਿੱਚ ਸਰਕਲ ਅਫਸਰ ਸਹਿਬਾਨ ਦੀ ਅਹ ਨਿਗਰਾਨੀ ਦੇ ਹੇਠ ਮੁੱਖ ਅਫਸਰ ਥਾਣਾ ਨੂੰ ਹਦਾਇਤ ਕੀਤੀ ਗਈ ਹੈ ਕਿ ਵੱਖ-ਵੱਖ ਟੀਮਾਂ ਬਣਾ ਕੇ ਇਹ ਸਾਰੇ ਹੀ immigration ਸੈਂਟਰ ਜਿਹੜੇ ਉਹਨਾਂ ਦੇ ਏਰੀਏ ਦੇ ਵਿੱਚ ਅਹ ਕੰਮ ਕਰ ਰਹੇ ਆ, ਸਾਰਿਆਂ ਦੀ ਚੈਕਿੰਗ ਕਰਵਾਈ ਜਾਵੇ, ਸਾਰਿਆਂ ਦੇ ਲਾਇਸੈਂਸ ਚੈੱਕ ਕੀਤੇ ਜਾਣ। ਜੋ ਵੀ immigration ਸੈਂਟਰ ਜਿਹੜਾ ਹੈਗਾ ਅਹ ਗਲਤ ਅਹ ਕੰਮ ਕਰਦਾ ਹੈਗਾ, ਜਿਹੜਾ ਸਹੀ immigration ਦਾ ਕੰਮ ਨਹੀਂ ਕਰ ਰਿਹਾ, ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ ਪਬਲਿਕ ਨੂੰ ਵੀ ਅਪੀਲ ਕਰਨੀ ਚਾਹਣਾ ਕਿ ਜੇਕਰ ਕੋਈ ਉਹਨਾਂ ਦੇ ਏਰੀਏ ਦੇ ਵਿੱਚ ਜਾਂ ਕੋਈ ਗਲਤ immigration ਸੈਂਟਰ ਜਾਂ traval agent ਜਿਹੜਾ ਕੋਈ ਕੰਮ ਕਰ ਕਰ ਰਿਹਾ ਹੈਗਾ, ਉਹਦੀ ਜਿਹੜੀ ਹੈ ਜਾਣਕਾਰੀ ਤੁਰੰਤ ਸੰਬੰਧਿਤ ਥਾਣੇ ਨੂੰ ਜਿਹੜੀ ਦਿੱਤੀ ਜਾਵੇ ਤਾਂ ਜੋ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਸਕੀਏ।